ਹਾਜ਼ਰੀਨ, ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ।
ਹੈਲੋ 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 ਹੈਲੋ
ਦਿਲ 'ਚ ਵਸਾਇਆ ਤੁਹਾਡਾ ਮਾਣ ਸਤਿਕਾਰ ਸਦਾ, ਜਿਹਦੇ ਨਸ਼ੇ ਵਿੱਚ ਮਾਰਾਂ ਮੈਂ ਉਡਾਰੀਆਂ।
ਹੈਲੋ।
ਦਿਲ 'ਚ ਵਸਾਇਆ ਤੁਹਾਡਾ ਮਾਣ ਸਤਿਕਾਰ ਸਦਾ, ਜਿਹਦੇ ਨਸ਼ੇ ਵਿੱਚ ਮਾਰਾਂ ਮੈਂ ਉਡਾਰੀਆਂ। ਲੋਕ ਰੰਗ ਭਰਿਆ ਹਮੇਸ਼ਾ ਗੀਤਾਂ ਵਿੱਚ, ਤਾਈਓ ਗੱਲਾਂ ਕੀਤੀਆਂ ਪੰਜਾਬ ਦੀਆਂ ਨਿਆਰੀਆਂ। ਰੱਬ ਦੀ ਰਜਾ 'ਚ ਰਹਿ ਕੇ ਨੀਵਾਂ ਹੋ ਕੇ ਚੱਲੀ ਪੁੱਤ, ਰੱਬ ਦੀ ਰਜਾ 'ਚ ਰਹਿ ਕੇ ਨੀਵਾਂ ਹੋ ਕੇ ਚੱਲੀ ਪੁੱਤ, ਮੈਨੂੰ ਮਾਪਿਆਂ ਸਿਖਾਈਆਂ ਗੱਲਾਂ ਸਾਰੀਆਂ। ਪੀਰਾਂ ਦੀ ਦੁਆ ਹੋਵੇ ਆ, ਦੋਸਤਾਂ ਦਾ ਸਾਥ ਮਿਲੇ, ਅਸੀਸਾਂ ਮਾਵਾਂ ਦੀਆਂ ਮਿਲਣ ਪਿਆਰੀਆਂ। ਇਸੇ ਤਰ੍ਹਾਂ ਦਿਲ 'ਚ ਵਸਾ ਕੇ ਰੱਖਣ ਸਾਰੇ ਮੈਨੂੰ, ਪੰਜਾਂ ਪਾਣੀਆਂ ਦੇ ਗੀਤ ਸਦਾ ਗਾਵਾਂ ਦੋਸਤੋ। ਹੱਸਦਾ ਪੰਜਾਬ ਰਹੇ ਖੁਸ਼ੀਆਂ ਤੇ ਖੇੜਿਆਂ 'ਚ, ਸੁਖੀ ਰੱਬ ਕੋਲੋਂ ਮੰਗਦਾ ਦੁਆਵਾਂ ਦੋਸਤੋ, ਸੁਖੀ ਰੱਬ ਕੋਲੋਂ ਮੰਗਦਾ ਦੁਆਵਾਂ ਦੋਸਤੋ। ਪਰਮਾਤਮਾ ਤੁਹਾਡੇ ਘਰਾਂ 'ਚ ਸੁੱਖ ਸ਼ਾਂਤੀ, ਤੁਹਾਡੇ ਕਾਰੋਬਾਰ 'ਚ ਵਾਧੇ ਹਮੇਸ਼ਾ ਬਣਾਈ ਰੱਖੇ, ਤੁਹਾਡੀ ਚੜ੍ਹਦੀ ਕਲਾ ਰੱਖੇ। ਅੱਜ ਆਪਾਂ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੂੰ ਜਦੋਂ ਅਸੀਂ ਜੂੜੀ ਤੇ ਰੁਮਾਲ ਬੰਨ੍ਹਦੇ ਸੀ
ਗਾਇਕ ਦਿਲਬਰ ਟੀਨਾ, ਉਹਦਾ ਨਾਮ।
ਉਦੋਂ ਦੇ ਅਸੀਂ ਸੁਣਦੇ ਆ ਰਹੇ ਹਾਂ। ਮੇਰੇ ਹੁਣ ਤੱਕ ਯਾਦ ਹੈ, ਮੈਂ ਸਭ ਤੋਂ ਪਹਿਲਾਂ ਪ੍ਰਾਇਮਰੀ ਸਕੂਲ 'ਚ ਪੜ੍ਹਦਾ ਸੀ, ਸਾਡੇ ਇੱਕ ਦੋਜੀ ਦੁੱਧ ਪਾਉਣਾ ਹੁੰਦਾ ਸੀ, ਮੈਂ ਉਹ ਤੋਂ ਕਿਤਾਬ ਮੰਗਾਈ ਗੀਤਾਂ ਦੀ, ਜੋੜੀ ਜਦੋਂ ਚੁਬਾਰੇ ਚੜ੍ਹਦੀ, ਉਹ ਮੈਂ ਪੜ੍ਹੀ। ਉਹ ਜਿਹਨੇ ਮ- ਅ, ਦੀਦਾਰ ਸਾਹਿਬ ਦੇ ਗੀਤ ਕਲਾਕਾਰਾਂ ਨੇ ਗਾਏ, ਉਹਨਾਂ ਨੇ ਗਾਏ, ਉਹ ਮੈਂ ਕਾਫੀ ਦੇਰ ਸਾਂਭ ਕੇ ਰੱਖੀ। ਉਦੋਂ ਥੋੜ੍ਹੇ ਜਿਹੇ ਵੱਡੇ ਹੋ ਗਏ, ਮਤਲਬ ਹੁਣ ਕਿਤੇ ਲੱਭਦੀ ਨਹੀਂ, ਕਿਉਂਕਿ ਇਹ ਲੋਕ ਨੇ ਜਿਨ੍ਹਾਂ ਨੇ ਅਸਲੀ ਗਾਇਕੀ ਤੇ ਅਸਲੀ ਲਿਖਤ ਨੂੰ ਲੋਕਾਂ ਦੇ ਸਾਹਮਣੇ ਰੱਖਿਆ, ਜਿਨ੍ਹਾਂ ਦੇ ਅ, ਪਦ ਚਿੰਨ੍ਹਾਂ ਤੇ ਹੁਣ ਤੱਕ ਸਾਰੇ ਚੱਲਦੇ ਆ ਰਹੇ ਨੇ। ਕੋਈ ਕਲਾਕਾਰ ਨਹੀਂ ਹੋਣਾ ਜਿਹੜਾ ਅੱਜ ਉਹਨਾਂ ਦੇ ਸਟੇਜ ਤੇ ਕਿਸੇ ਨੇ ਦੀ ਕੰਪੋਜੀਸ਼ਨ ਨਾ ਗਾਈ ਹੋਵੇ ਜਾਂ ਉਹਨਾਂ ਦਾ ਕੋਈ ਗੀਤ ਨਾ ਗਾਇਆ ਹੋਵੇ, ਅੱਜ ਤੱਕ ਵੀ ਨਾ ਗਾਉਂਦਾ ਹੋਵੇ, ਕਿਉਂਕਿ हज़ारों वर्ष नरगिस अपनी बेनूरी पे रोती है, बड़ी मुश्किल से होता है चमन में दीदावर पैदा। ਇਹ ਸਦੀ ਦੇ ਕਲਾਕਾਰ ਸੀ, ਕਦੇ ਕਦੇ ਪੈਦਾ ਹੁੰਦੇ ਨੇ। बड़े गौर से सुन रहा था जमाना तुम्हें सौते दास्तां कहते कहते। ਜਲਦੀ ਚਲੇ ਗਏ, ਜਾਣ ਦਾ ਵਕਤ ਨਹੀਂ ਸੀ। ਅ, ਸਾਡੇ ਸਾਹਮਣੇ ਬੜੀਆਂ ਸਾਡੀਆਂ ਸ਼ਖਸੀਅਤਾਂ, ਦਾਖਾ ਸਾਹਿਬ, ਹੰਬੜਾ ਸਾਹਿਬ, ਜੱਗਾ ਸਾਹਿਬ, ਮੈਂ ਜਾਣਦਾ ਸਾਰਿਆਂ ਨੂੰ, ਕਈ ਵਾਰੀ ਦੂਰੀ ਪੈ ਜਾਂਦੀ ਹੈ, ਕਈ ਵਾਰ ਦਿਖਦਾ ਵੀ ਨਹੀਂ, ਇਸ ਉਮਰ 'ਚ ਵੀ ਘਟ ਜਾਂਦੀ ਹੈ। ਲਓ, ਕਿਉਂਕਿ ਕਲਾਕਾਰ ਕਹਿੰਦੇ ਜਾਂਦੇ ਨਹੀਂ ਹੁੰਦੇ, ਜਾਂ ਜਦ ਦੇਖ ਰਹੇ ਹਾਂ ਕਿ ਆਪਣੇ ਅੱਜ ਵੀ ਆਪਣੇ ਵਿੱਚ ਹੀ ਨੇ ਕਲਾਕਾਰ, ਆਪਦੀ ਆਵਾਜ਼ ਰਾਹੀਂ, ਆਪਦੀ ਕਲਾ ਰਾਹੀਂ ਹਮੇਸ਼ਾ ਜਿਉਂਦੇ ਰਹਿੰਦੇ ਨੇ ਤੇ ਬੜਾ ਵਧੀਆ ਉਦਮ। ਦਾਖਾ ਸਾਹਿਬ, ਸਾਡੇ ਪੰਜਾਬੀਆਂ ਦੀ ਇੱਕ ਅ, ਕਹਾਵਤ ਆ ਪੰਜਾਬੀਆਂ ਬਾਰੇ ਵੀ, ਅਸੀਂ ਇਤਿਹਾਸ ਬਣਾ ਲੈਂਦੇ ਆ, ਇਤਿਹਾਸ ਸਾਂਭਦੇ ਨਹੀਂ, ਪਰ ਜਗਮੋਹਨ ਸੰਧੂ ਬਾਰੇ ਤਾੜੀ ਮਾਰੋ, ਇਹਨੇ ਇਤਿਹਾਸ ਸਾਂਭਿਆ। ਭਰੋਵਾਲ ਪਿੰਡ ਨੇ ਇਤਿਹਾਸ ਸਾਂਭਿਆ, ਇਤਿਹਾਸ ਇੱਦਾਂ ਹੀ ਇਹਨਾਂ ਦੇ ਜਾਣ ਤੋਂ ਬਾਅਦ ਵੀ ਸਾਂਭਿਆ ਰਹੇ, ਇਹ ਰਹਿੰਦੀ ਸਦੀਆਂ ਤੱਕ, ਜਦੋਂ ਤੱਕ ਦੁਨੀਆ ਰਹੇ ਉਦੋਂ ਤੱਕ ਦੀਦਾਰ ਸੰਧੂ ਯਾਦਗਾਰੀ ਮੇਲਾ ਹਮੇਸ਼ਾ ਲੱਗਦਾ ਰਹੇ। ਅਸੀਂ ਅੱਧੇ ਬੋਲ ਤੇ ਭੱਜਿਆ ਨਾ, ਮੈਂ ਮਤਲਬ ਵੀਹ ਬਾਈ ਸਾਲਾਂ ਬਾਅਦ ਆਉਣਾ। ਜਗਮੋਹਨ ਦਾ ਮੈਨੂੰ ਫੋਨ ਆਇਆ, ਬਾਈ ਜੀ ਐਤਕੀ ਹਾਜ਼ਰੀ ਲਵਾ ਜਾਓਗਾ, ਤੁਹਾਡੀ ਪੀੜ੍ਹੀ ਤੱਕ ਸਾਡਾ ਜ਼ੋਰ ਆ, ਹੁਣ ਤਾਂ ਸਾਡੀ ਗੱਲ ਸੁਣਦੇ ਨਹੀਂ। ਮੈਂ ਕਿਹਾ ਜੀ ਤੁਸੀਂ ਅੱਧੀ ਰਾਤ ਹੀ ਬੁਲਾਵੋ, ਅਸੀਂ ਤਾਂ ਵੀ ਆਉਣ ਨੂੰ ਤਿਆਰ ਹਾਂ। ਮੈਂ ਕਿਹਾ ਜਮਲਾ ਜੱਟ ਉਹਨਾਂ ਦੇ ਪਰਿਵਾਰ ਦਾ ਕੀ ਮਿਲ ਜੇ, ਅਸੀਂ ਉਹਨਾਂ ਨੂੰ ਵੀ ਸਲਾਮ ਕਰਦੇ ਹਾਂ। ਮਾਨਕ ਪਰਿਵਾਰ 'ਚ ਕੀ ਮਿਲ ਜੇ, ਉਹਨੂੰ ਵੀ ਸਲਾਮ ਕਰਦੇ ਹਾਂ। ਸਦੀਕ ਸਾਹਿਬ ਦੀ ਪੀੜ੍ਹੀ, ਉਹਨੂੰ ਸਲਾਮ ਕਰਦੇ ਹਾਂ। ਛਿੰਦਾ ਜੀ ਦੀ ਪੀੜ੍ਹੀ ਨੂੰ ਸਲਾਮ ਕਰਦੇ ਹਾਂ। ਇਹ ਮੈਂ ਕਿਹਾ ਤੁਹਾਨੂੰ ਸਲਾਮ ਨਹੀਂ ਮੈਂ ਸਤਿਕਾਰ ਦਿੱਤਾ, ਮੈਂ ਦੀਦਾਰ ਸੰਧੂ ਨੂੰ ਸਤਿਕਾਰ ਹੈ, ਉਹਨਾਂ ਦੇ ਨਾਂ ਨੂੰ ਸਤਿਕਾਰ ਹੈ, ਕਿਉਂਕਿ ਤੁਸੀਂ ਉਹਨਾਂ ਦੇ ਫਰਜ਼ੰਦ ਹੋ, ਤੁਸੀਂ ਉਹਨਾਂ ਦੀ ਪੀੜ੍ਹੀ ਹੋ। ਇਹ ਸਤਿਕਾਰ ਇੱਦਾਂ ਹੀ ਬਣਿਆ ਰਹੂਗਾ। ਲਓ, ਟਾਈਮ ਘੱਟ ਹੈ ਕਿਉਂਕਿ ਅ, ਕਾਫੀ ਕਲਾਕਾਰ ਬੈਠੇ ਵੀ ਨੇ। ਗਰਚਾ ਜੀ, ਕਿਆ ਬਾਤ ਹੈ, ਅੱਜ ਉਹ ਗਟਕ ਨਹੀਂ ਲੱਗਦੀ ਮੈਨੂੰ ਬਾਅਦ ਚ, ਪਤਾ ਨਹੀਂ ਕੀ ਗੱਲ, ਮੈਂ ਬਸ ਸੁਣਦੇ ਮੈਨੂੰ ਪਸੰਦ ਨਹੀਂ, ਥੋੜ੍ਹ ਤੁਹਾਡਾ ਸੁਰ ਥੋੜ੍ਹਾ ਜਿਹਾ ਘਟਿਆ ਲੱਗਦਾ ਮੈਨੂੰ ਅੱਜ।
ਸੁੱਖੀ ਤੇ ਸੁਖਜੀਤ ਰਾਸ਼ੀ ਇੱਕੋ ਹੀ ਹੈ, ਸੁਰ ਨਹੀਂ ਘਟਿਆ ਤੇ ਉਧਰੋਂ ਥੋੜ੍ਹਾ ਜਿਹਾ ਸੰਧੂ ਵੱਲੋਂ ਤੋਪ ਥੋੜ੍ਹੀ ਜਿਹੀ ਕੱਸ ਕੇ ਰੱਖੀ ਹੋਈ ਹੈ, ਇਸ ਕਰਕੇ ਟਾਈਮ ਸੋ ਸੋ ਹੈ।
ਲਗਾਮਾਂ ਕਸੀਆਂ ਹੋਈਆਂ ਨੇ। Thank you. ਆ ਰਾਜੂ ਸ਼ੇਰਗਿੱਲ ਜੀ ਹੈਗੇ ਨੇ ਬੈਠੇ, ਮੈਂ ਪਿੱਛੇ ਖੜਾ ਸੀ, ਮੈਨੂੰ ਕਹਿੰਦੇ ਪਤਾ ਨਹੀਂ ਮੈਂ ਚਲੇ ਜਾਵਾਂ, ਮੈਂ ਤੈਨੂੰ ਪੰਜ ਸੌ ਰੁਪਇਆ ਦੇ ਕੇ ਜਾਣਾ। ਤਾੜੀ ਮਾਰੋ ਇਹਦੇ ਲੋਕਾਂ ਜਿਹੜੇ ਪਿਆਰ ਕਰਦੇ ਨੇ, ਕਲਾਕਾਰਾਂ ਨੂੰ ਪਿਆਰ ਕਰਦੇ ਨੇ। Thank you. ਚਾਰ ਲਾਈਨਾਂ ਅੱਜ ਸ਼ਖਸੀਅਤ ਲਈ ਅੱਜ ਆਪਾਂ ਆਏ ਹਾਂ, ਕਿਉਂਕਿ ਕਲਾਕਾਰ ਵੀ ਆਪਾਂ ਕਹਿੰਦੇ ਵੀ ਸਟਾਰ ਬਣ ਗਿਆ। ਸਟਾਰ ਹੁੰਦਾ ਤਾਰਾ, ਕਲਾਕਾਰ ਵੀ ਤਾਰਾ ਹੀ ਹੁੰਦਾ, ਉਹ ਹਮੇਸ਼ਾ ਚਮਕਦਾ ਰਹਿੰਦਾ। ਦੀਦਾਰ ਸਾਹਿਬ ਵੀ ਕਿਤੇ ਨਾ ਕਿਸੇ ਰੂਪ ਦੇ ਵਿੱਚ ਉੱਪਰ ਰੋਜ਼ ਚੜ੍ਹਦੇ ਹੋਣਗੇ, ਆਪਾਂ ਨੂੰ ਦਿਖਦੇ ਨਹੀਂ ਪਰ ਦੇਖਣ ਵਾਲੇ ਦੇਖ ਲੈਂਦੀ ਹੈ। ਚਾਰ ਲਾਈਨਾਂ ਦੀਦਾਰ ਸੰਧੂ ਹੋਣਾ ਲਈ, ਉਹਨਾਂ ਦੀ ਸ਼ਖਸੀਅਤ ਦੇ ਲਈ, ਉਸ ਤੋਂ ਬਾਅਦ ਦੋ ਚਾਰ ਗੀਤਾਂ ਜਿੰਨਾ ਟਾਈਮ ਹੋਇਆ ਮੈਂ ਪੇਸ਼ ਕਰੂੰਗਾ। ਹਾਂਜੀ। ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ। ਜੋਬਨ ਰੁੱਤੇ ਆਸ਼ਿਕ ਮਰਦਾ, ਜਾਂ ਕੋਈ ਕਰਮਾਂ ਵਾਲਾ, ਜਾਂ ਕੋਈ ਕਰਮਾਂ ਵਾਲਾ। ਇਹ ਦੀਦਾਰ ਸਾਹਿਬ ਲਈ ਸ਼ਖਸੀਅਤ ਲਈ ਨੇ। ਸੰਧੂ ਜੀ, ਜਗਮੋਹਨ, ਇਹ ਦੀਦਾਰ ਸਾਹਿਬ ਲਈ ਚਾਰ ਲਾਈਨਾਂ ਮੈਂ ਆਪ ਹੀ ਲਿਖੀਆਂ ਨੇ, ਸੁਣੀ। ਤੂੰ ਸੀ ਸੱਜਣਾ ਚੰਨ ਵਰਗਾ, ਤੂੰ ਸੀ ਸੱਜਣਾ ਚੰਨ ਵਰਗਾ, ਤੇਰਾ ਨੂਰ ਵੀ ਓਨਾ ਏ। ਤੂੰ ਸੀ ਸੱਜਣਾ ਚੰਨ ਵਰਗਾ, ਤੇਰਾ ਨੂਰ ਵੀ ਓਨਾ ਏ, ਤੇ ਅੱਜ ਦੂਰ ਵੀ ਓਨਾ ਏ। ਕਿਉਂਕਿ ਚੰਨ ਦੂਰ ਹੁੰਦਾ, ਦੂਰੋਂ ਦੂਰੋਂ ਦੇਖਦੇ ਆ। ਤੂੰ ਸੀ ਸੱਜਣਾ ਚੰਨ ਵਰਗਾ, ਤੇਰਾ ਨੂਰ ਵੀ ਓਨਾ ਏ, ਤੇ ਅੱਜ ਦੂਰ ਵੀ ਓਨਾ ਏ। ਤੂੰ ਸੀ ਸੱਜਣਾ ਚੰਨ ਵਰਗਾ। ਤੂੰ ਕੋਸ਼ਿਸ਼ ਨਹੀਂ ਕੀਤੀ ਕਦੇ ਕਿਸੇ ਨੂੰ ਭੰਡਣ ਦੀ, ਕਿ ਫਕਰ ਸੁਭਾਅ ਦੇ ਮਾਲਕ ਸੀ। ਤੂੰ ਕੋਸ਼ਿਸ਼ ਨਹੀਂ ਕੀਤੀ ਕਦੇ ਕਿਸੇ ਨੂੰ ਭੰਡਣ ਦੀ, ਗੁਣ ਕੋਲ ਸੀ ਜੋ ਤੇਰੇ, ਤੂੰ ਕੋਸ਼ਿਸ਼ ਕੀਤੀ ਵੰਡਣ ਦੀ। ਗੁਣ ਕੋਲ ਸੀ ਜੋ ਤੇਰੇ, ਤੂੰ ਕੋਸ਼ਿਸ਼ ਕੀਤੀ ਵੰਡਣ ਦੀ। ਤੇਰਾ ਸਰੂਰ ਵੀ ਓਨਾ ਏ, ਤੇ ਮਸ਼ਹੂਰ ਵੀ ਓਨਾ ਏ, ਤੇ ਅੱਜ ਦੂਰ ਵੀ ਓਨਾ ਏ। ਤੂੰ ਸੀ ਸੱਜਣਾ ਚੰਨ ਵਰਗਾ, ਤੇਰਾ ਨੂਰ ਵੀ ਓਨਾ ਏ, ਤੇ ਅੱਜ ਦੂਰ ਵੀ ਓਨਾ ਏ।
ਆ ਚੰਗਾ ਲੱਗਿਆ ਤਾੜੀ ਮਾਰੋ, ਕਿਉਂਕਿ ਇਹ ਗੀਤ ਆਪਾਂ ਗਾਈ ਜਾਂਦੇ ਹੁੰਦੇ ਹਾਂ ਜਦੋਂ ਜਗ੍ਹਾ ਤੇ ਗਏ, ਜਿਹੜੇ ਜਿਹੜੇ ਸਾਧ ਦੀ ਧੂਣੀ ਦੇ ਵਾਲੇ ਇਕੱਠ ਹੋਏ ਦੀ ਗੱਲ ਜ਼ਰੂਰ ਕਰਨੀ ਚਾਹੀਦੀ।